ਬਾਬਾ ਨੰਦ ਸਿੰਘ ਜੀ ਦਾ 648ਵਾਂ ਬਚਨ, ਨਿਮਰਤਾ ਕਰਨ ਨਾਲ ਵਿਪਤਾ ਦਾ ਸਮਾਂ ਟਲ ਜਾਂਦਾ ਹੈ। ਬਾਬਾ ਨੰਦ ਸਿੰਘ ਜੀ ਦਾ 649ਵਾਂ ਬਚਨ, ਇਹ ਸਰੀਰ ਤਾਂ ਗੁਰੂ ਨਾਨਕ ਦਾ ਹੈ, ਉਸ ਦੇ ਹੁਕਮ ਵਿੱਚ ਹੀ ਵਿਚਰਦਾ ਹੈ। ਬਾਬਾ ਨੰਦ ਸਿੰਘ ਜੀ ਦਾ 650ਵਾਂ ਬਚਨ, ਹਾਰਨ ਦਾ ਕੀ ਕੰਮ, ਗੁਰੂ ਨਾਨਕ ਦੀ ਓਟ ਲਵੋ। ਬਾਬਾ ਨੰਦ ਸਿੰਘ ਜੀ ਦਾ 651ਵਾਂ ਬਚਨ, ਗੁਰੂ ਦਾ ਹੁਕਮ ਮੰਨਣਾ ਨਾਮ ਜਪਣਾ ਹੈ। ਬਾਬਾ ਨੰਦ ਸਿੰਘ ਜੀ ਦਾ 652ਵਾਂ ਬਚਨ, ਦਾਨ ਕਰਕੇ ਮਾਣ ਨਾ ਕਰੋ। ਬਾਬਾ ਨੰਦ ਸਿੰਘ ਜੀ ਦਾ 653ਵਾਂ ਬਚਨ, ਜਦ ਤੱਕ ਮਨ ਬਾਣੀ ਵਿੱਚ ਟਿਕੇ ਟਿਕਾਓ, ਜੇ ਨਹੀਂ ਟਿਕਦਾ ਸਿਮਰਨ ਵਿੱਚ ਲਾਓ। ਬਾਬਾ ਨੰਦ ਸਿੰਘ ਜੀ ਦਾ 654ਵਾਂ ਬਚਨ, ਨਾਮ ਸਿਰ ਦੇ ਵੱਟੇ ਮਿਲਦਾ ਹੈ, ਇਹ ਸਿਰੇ ਦਾ ਸੌਦਾ ਹੈ। ਬਾਬਾ ਨੰਦ ਸਿੰਘ ਜੀ ਦਾ 655ਵਾਂ ਬਚਨ, ਜੇ ਵਾਹਿਗੁਰੂ ਟੁੱਕਰ ਖਾਣ ਨੂੰ ਦੇਵੇ ਤਾਂ ਬੰਦਾ ਹਰਜਸ ਕਰੇ। ਬਾਬਾ ਨੰਦ ਸਿੰਘ ਜੀ ਦਾ 656ਵਾਂ ਬਚਨ, ਮਿਹਰ ਉਸ ਤੇ ਹੁੰਦੀ ਹੈ ਜਿਹੜਾ ਮਿਹਰ ਦਾ ਪਾਤਰ ਬਣੇ। ਬਾਬਾ ਨੰਦ ਸਿੰਘ ਜੀ ਦਾ 657ਵਾਂ ਬਚਨ, ਗੁਰੂ ਕੋਲੋਂ ਸਿਰਫ ਇੱਕ ਚੀਜ਼ ਮੰਗੋ ਕਿ ਮੈਨੂੰ ਆਪਣਾ ਬਣਾ ਲਓ। ਬਾਬਾ ਨੰਦ ਸਿੰਘ ਜੀ ਦਾ 658ਵਾਂ ਬਚਨ, ਵਾਹਿਗੁਰੂ ਦੇ ਅੱਗੇ ਢਹਿਣ ਨਾਲ ਉਸ ਦੇ ਹੱਥ ਤੁਹਾਡੀ ਰੱਖਿਆ ਕਰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।